ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਬਾਰੇ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਸੀ, ਉਸ ਨੂੰ ਲੈ ਕੇ ਫੈਸਲਾ ਆਉਣਾ ਸੀ। ਉਹ ਫੈਸਲਾ ਆ ਗਿਆ। ਉਹ ਫੈਸਲਾ ਕੀ ਹੈ, ਤੁਹਾਨੂੰ ਉਹ ਦੱਸਦੇ ਹਾਂ ਅਸੀਂ ਕਿ ਜਿਹੜੀ 28 ਅਗਸਤ ਦੀ ਜਿਹੜੀ ਅੱਜ ਦੇ ਦਿਨ ਕੋਰਟ ਵੱਲੋਂ ਇੱਕ ਜਿਹੜੀ ਪਟੀਸ਼ਨ ਪਾਈ ਸੀ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਵੱਲੋਂ, ਉਹਨਾਂ ਤੇ NSA ਲਗਾਉਣ ਨੂੰ ਤੇ ਉਹਨਾਂ ਨੂੰ ਰਿਹਾਅ ਕਰਾਉਣ ਸੰਬੰਧੀ। ਤੁਹਾਨੂੰ ਦੱਸ ਦਿੰਦੇ ਹਾਂ ਕੋਰਟ ਦਾ ਫੈਸਲਾ ਕੀ ਆਇਆ। ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਜਿਹੜੀ ਇੱਕ ਅੱਜ ਪੰਜਾਬ ਸਰਕਾਰ ਅਤੇ ਸੈਂਟਰ ਸਰਕਾਰ ਨੂੰ ਜਿਹੜਾ ਕਿ ਦੋਵਾਂ ਨੂੰ ਪਾਰਟੀ ਬਣਾਇਆ ਸੀ, ਪਰ ਹੁਣ ਕੀ ਆ, ਪਟੀਸ਼ਨ ਤੇ ਪੰਜਾਬ ਅਤੇ ਕੇਂਦਰ ਸਰਕਾਰ ਨੇ ਜਵਾਬ ਦਾਇਰ ਕਰਨਾ ਸੀ, ਪਰ ਹੁਣ ਅੰਮ੍ਰਿਤਪਾਲ ਸਿੰਘ ਤੇ ਅਤੇ ਹੋਰ ਸਾਥੀਆਂ ਦੀਆਂ ਪਟੀਸ਼ਨਾਂ ਤੇ ਦਾਖਲ ਜਵਾਬ ਕਰਨ ਲਈ ਪੰਜਾਬ ਅਤੇ ਕੇਂਦਰ ਸਰਕਾਰ ਨੇ ਹੋਰ ਸਮਾਂ ਮੰਗ ਲਿਆ ਜੀ। ਹੁਣ ਇਹਨਾਂ ਸਾਰੀਆਂ ਪਟੀਸ਼ਨਾਂ ਤੇ 18 ਸਤੰਬਰ ਨੂੰ ਜਿਹੜੀ ਅਗਲੀ ਸੁਣਵਾਈ 18 ਸਤੰਬਰ ਤੱਕ ਪਾ ਦਿੱਤੀ ਗਈ ਆ। ਅੰਮ੍ਰਿਤਪਾਲ ਸਿੰਘ ਤੇ NSA ਦੀ ਮਿਆਦ ਵਧਾਉਣ ਖਿਲਾਫ ਤੇ ਦਾਇਰ ਕੀਤੀ ਸੀ ਪਟੀਸ਼ਨ। ਹੁਣ ਇਹਦੇ ਬਾਬਤ ਜਿਹੜੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਜਿਹੜਾ ਸਮਾਂ ਹੋਰ ਮੰਗਿਆ ਗਾ। ਸ਼ਰਮ ਨਹੀਂ ਆਉਂਦੀ? ਇਹ ਸਮਾਂ ਕਿਉਂ ਮੰਗਿਆ ਜਾਂਦਾ ਗਾ ਵਾਰ-ਵਾਰ? ਜੇ ਤੁਹਾਡੇ ਪੱਲੇ ਕੁਝ ਹੈਗਾ ਤਾਂ ਪਟੀਸ਼ਨ ਤੇ ਦਾਇਰ ਕਰੋ ਉੱਥੇ। ਕਿਉਂ ਤੁਸੀਂ ਖੱਜਲ ਖੁਆਰ ਕਰ ਰਹੇ ਹੋ ਅਦਾਲਤਾਂ ਨੂੰ? ਕਿਉਂ ਲੋਕਾਂ ਦੀਆਂ ਭਾਵਨਾਵਾਂ ਨਾਲ ਖੇਡ ਰਹੇ ਹੋ? ਤੇ ਇਸ ਤੋਂ ਬਾਅਦ ਜਿਹੜਾ ਇਹਨਾਂ ਨੂੰ ਇੰਝ ਲੱਗਦਾ ਕਿ ਸ਼ਾਇਦ ਆਹ ਜਿਮਨੀ ਚੋਣਾਂ ਨੂੰ ਲੈ ਕੇ ਇਹਨਾਂ ਨੇ ਜਿਹੜਾ ਹੋਰ ਅੱਗੇ ਜਿਹੜੀ ਪਟੀਸ਼ਨ ਦੁਬਾਰੇ ਜਿਹੜਾ ਕੋਰਟ ਦਾ ਫੈਸਲਾ ਉਹਨੂੰ ਅੱਗੇ ਹੋਰ ਲੈ ਕੇ ਜਾਣਗੇ। ਇਹ ਫਿਰ ਕੋਈ ਇਹੋ ਜਿਹਾ ਨਵਾਂ ਕੋਈ ਪੱਖ ਰੱਖ ਦੇਣਗੇ ਜਿਸ ਦੇ ਵਿੱਚ ਕਿ ਅਸੀਂ ਇੰਝ ਕਰਨਾ ਸੀ, ਐਂ ਕਰਨਾ ਸੀ, ਵਾਹ ਕਰਨਾ ਸੀ। ਕਿਉਂਕਿ ਪੱਲੇ ਜਦੋਂ ਬੰਦੇ ਦੇ ਸੱਚ ਨਾ ਹੋਵੇ ਨਾ, ਉਦੋਂ ਬੰਦਾ ਫਿਰ ਇਸ ਤਰ੍ਹਾਂ ਦੀ ਹਰਕਤਾਂ ਕਰਦਾ ਗਾ। ਜਾਂ ਤਾਂ ਫਿਰ ਉਹ ਕਈ ਵਾਰੀ ਹਾਜ਼ਰ ਨਹੀਂ ਹੁੰਦਾ, ਜੇ ਹਾਜ਼ਰ ਹੋ ਜੇ ਫਿਰ ਉਹ ਸਮਾਂ ਮੰਗ ਲੈਂਦਾ ਗਾ ਕਿ ਸਾਨੂੰ ਜਿਹੜਾ ਇਹਦੀ ਪਟੀਸ਼ਨ ਦਾ ਸਮਾਂ ਜੀ ਇੰਨਾ ਸਮਾਂ ਦਿੱਤਾ ਜਾਵੇ। ਪਰ ਕੋਰਟ ਵੱਲੋਂ ਜਿਹੜਾ 18 ਸਤੰਬਰ ਦਾ ਸਮਾਂ ਦਿੱਤਾ ਗਿਆ, ਅੱਜ 28 ਹੋ ਗਈ, 20-21 ਦਿਨਾਂ ਦਾ, 21 ਦਿਨਾਂ ਦਾ ਸਮਾਂ ਦਿੱਤਾ ਗਿਆ। ਹੁਣ ਵੇਖਦੇ ਹਾਂ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ 18 ਤਰੀਕ ਨੂੰ ਕੀ ਆਪਦਾ ਉੱਥੇ ਪੱਖ ਪੇਸ਼ ਕਰੂਗੀ, ਕਿਉਂਕਿ ਜਦੋਂ MP ਜਿੱਤ ਗਿਆ ਕੋਈ ਵੀ ਆ, ਜਦੋਂ ਸੰਵਿਧਾਨ ਦੀ ਧਾਰਾ ਦੇ ਵਿੱਚ ਰਹਿ ਕੇ ਉਹਨੇ ਵੋਟਾਂ ਜਿਹੜੀਆਂ ਹਾਸਲ ਕੀਤੀਆਂ ਨੇ, ਸਹੁੰ ਵੀ ਚੁੱਕੀ ਆ, ਸਪੀਕਰ ਸਾਹਿਬ ਨੇ ਸਹੁੰ ਵੀ ਚੁਕਾਈ ਆ। NSA ਦਾ ਤਾਂ ਮਤਲਬ ਹੀ ਨਹੀਂ ਕੋਈ। NSA ਦਾ ਮਤਲਬ ਤਾਂ ਉਹ ਹੁੰਦਾ ਜੇਕਰ ਬੰਦਾ ਕੋਈ ਬਾਹਰਲਾ ਬੰਦਾ ਹੋਵੇ, ਜਾਂ ਆਪਾਂ ਇਹ ਕਹਿ ਦਈਏ ਕਿ ਕੋਈ ਵੱਡੀਆਂ ਗਤੀਵਿਧੀਆਂ, ਅੱਤਵਾਦ ਕਹਿ ਲਈਏ ਜਾਂ ਆਪਾਂ ਹੋਰ ਵੱਡੀਆਂ ਗਤੀਵਿਧੀਆਂ 'ਚ ਬੰਦਾ ਫੜਿਆ ਗਿਆ ਹੋਵੇ, ਉਹ 'ਤੇ NSA ਲੱਗਦੀ ਹੁੰਦੀ ਆ। ਇੱਕ ਇਹ ਤਾਂ ਆਮ ਜੇ ਇਹ ਗੱਲ ਆ, ਥਾਣੇ ਵਿੱਚ ਗਏ ਸੀ, ਕਹਿੰਦੇ ਥਾਣੇ ਵਿੱਚ ਘਿਰਾਓ ਕਰ ਲਿਆ ਜੀ, ਐਂ ਕਰ ਲਿਆ, ਚੱਕ ਕੇ NSA ਲਗਾਤੀ, ਜਿਹੜੀ ਸਰਾਸਰ ਗਲਤ ਆ। ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਟੀਸ਼ਨ ਦਾਇਰ ਜਿਹੜੀ ਹੋਰ 18 ਦਿਨਾਂ ਤੇ ਜਿਹੜੀ ਪਾਤੀ ਆ, 18 ਸਤੰਬਰ ਤੇ, ਪਰ ਇਹਦੇ ਵਿੱਚ ਕੱਖ ਨਹੀਂ ਨਿਕਲਣਾ ਇਹਨਾਂ ਤੋਂ, ਪੰਜਾਬ ਸਰਕਾਰ ਤੋਂ ਨਾ ਕੇਂਦਰ ਸਰਕਾਰ ਤੋਂ। ਇਹਨਾਂ ਕੋਲੇ ਜਵਾਬ ਕੋਈ ਹੈ ਹੀ ਨਹੀਂ। ਜਵਾਬ ਕੀ ਦੇਣਗੇ? ਕੋਰਟ ਪੁੱਛੂਗੀ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਚੋਣ ਲੜੀ ਆ, ਸੰਵਿਧਾਨ ਦੇ ਤਹਿਤ ਚੋਣ ਲੜੀ ਆ, 2 ਲੱਖ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਨੇ, 4 ਲੱਖ ਨੇ ਵੋਟਾਂ ਪਾਈਆਂ, 2 ਲੱਖ ਤੇ ਉਹ ਜੇਤੂ ਹੋਏ ਨੇ, ਤੇ ਤੁਹਾਡੇ ਸਪੀਕਰ ਸਾਹਿਬ ਨੇ ਉਹਨਾਂ ਨੂੰ ਜਿਹੜੀ ਇੱਕ ਸਦਨ ਦੇ ਵਿੱਚ ਸਹੁੰ ਚੁਕਾਈ ਆ। ਫਿਰ ਹੁਣ ਦੱਸੋ ਕਾਹਦਾ ਰੌਲਾ ਗਾ? ਕੀ ਪੇਸ਼ ਕਰਨਗੇ? ਪੱਲੇ ਕੱਖ ਨਹੀਂ। ਠੀਕ ਆ ਕਿ ਖੱਜਲ ਖੁਆਰ ਸਿੰਘਾਂ ਨੂੰ ਇਹ ਕਰਨਾ ਚਾਹੁੰਦੇ ਆ, ਕਰੀ ਜਾਓ, ਤੇ 18 ਸਤੰਬਰ ਵੀ ਆ ਜਾਊਗੀ। ਤੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਊਗਾ ਤੇ ਫੇਰ ਚੀਕਾਂ ਨਿਕਲਦੀਆਂ ਦੇਖਿਓ ਇਹਨਾਂ ਦੀਆਂ ਸਾਰਿਆਂ ਦੀਆਂ, ਆਮ ਆਦਮੀ ਪਾਰਟੀ ਦੀਆਂ, ਅਕਾਲੀ ਦਲ ਦੀਆਂ ਤੇ ਹੋਰ ਕੁਝ ਜਿਹੜੇ ਬੜਾ ਬੁੜਕਦੇ ਆ, ਕਿਉਂਕਿ ਕੋਰਟ ਨੇ ਫੈਸਲਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਕਰਨਾ। ਹੱਕ ਵਿੱਚ ਕਿਉਂ ਕਰਨਾ? ਕਿਉਂਕਿ ਜਦੋਂ ਇੱਕ ਧਿਰ ਨੇ ਜਿਹੜਾ ਕੋਈ ਵੀ ਆ ਜਿਹਤੇ ਆਪਾਂ ਦੂਸ਼ਣਬਾਜ਼ੀ ਕਰਦੇ ਆ, ਉਹਦਾ ਸਾਰਾ ਕੁਝ ਜਿਹੜਾ ਸਾਫ਼ ਆ, ਉਹਦੇ ਕੋਈ ਤੁਸੀਂ ਬਲੇਮ ਲਾਉਣੇ ਹੋ, ਜੋ ਮਰਜ਼ੀ ਲਾਈ ਜਾਓ, ਪਰ ਕੋਰਟ ਨੇ ਉਹਨੂੰ ਸਿੱਧ ਕਰ ਦੇਣਾ ਕਿ ਬੰਦਾ ਜਿਹੜਾ ਸੰਵਿਧਾਨ ਦੇ ਤਹਿਤ ਇਹਨੇ ਚੋਣ ਲੜੀ ਆ, ਚੋਣ ਲੜ ਕੇ ਜਿਹੜਾ ਸਦਨ ਦੇ ਵਿੱਚ ਪਹੁੰਚਿਆ, ਤੁਸੀਂ ਸਹੁੰ ਵੀ ਚੁਕਾ ਦਿੱਤੀ ਆ। ਇਹ ਸਾਰੀਆਂ ਗੱਲਾਂ ਜਿਹੜੀਆਂ ਕਲੀਅਰ ਨੇ। ਅੰਮ੍ਰਿਤਪਾਲ ਸਿੰਘ ਤੇ ਜਿਹੜੀ ਸਾਲ ਦੀ NSA ਵਧਾਈ ਆ, ਉਹ ਵੀ ਜਿਹੜੀ ਸਰਾਸਰ ਗਲਤ ਆ। ਠੀਕ ਆ ਵੀ ਕੋਰਟ ਦਾ ਵਿੱਚ ਥੋੜ੍ਹਾ ਜਿਹਾ ਟਾਈਮ ਤਾਂ ਜ਼ਰੂਰ ਲੱਗ ਜਾਂਦਾ ਗਾ, ਪਰ ਫੈਸਲਾ ਜਿਹੜਾ ਹੈਗਾ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਹੀ ਆਊਗਾ। ਹੁਣ ਕਈ ਲੋਕਾਂ ਦੇ, ਨੌਜਵਾਨਾਂ ਦੇ ਸਵਾਲ ਨੇ ਕਿ ਸਰਕਾਰ ਜਿੰਨਾ ਮਰਜ਼ੀ ਤੰਗ ਪਰੇਸ਼ਾਨ ਕਰ ਲੇ ਭਾਈ ਅੰਮ੍ਰਿਤਪਾਲ ਸਿੰਘ ਨੂੰ, ਪਰ 2027 ਦੀਆਂ ਇਲੈਕਸ਼ਨਾਂ ਆਉਣ ਦੇ। ਉਹ ਉਡੀਕ ਰਹੇ ਨੇ 2027 ਦੀਆਂ ਇਲੈਕਸ਼ਨਾਂ ਨੂੰ, ਕਹਿੰਦੇ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਬਣਾਉਣਾ।
ਜਦੋਂ ਇਹ ਗੱਲ ਛਿੜ ਪੈਂਦੀ ਆ ਤੇ ਫਿਰ ਤੁਸੀਂ ਇਹ ਦੇਖ ਲਓ ਕਿ ਸਾਰੀਆਂ ਪਾਰਟੀਆਂ ਦਾ ਖਿਲਾਰਾ ਪੈ ਜਾਊਗਾ। ਸਾਰਾ ਪਾਰਟੀਆਂ ਉਥਲ ਪੁਥਲ ਬੜਾ ਜ਼ੋਰ ਲਾਉਣਗੀਆਂ, ਫਿਰ ਭਾਈ ਅੰਮ੍ਰਿਤਪਾਲ ਸਿੰਘ ਤੇ ਕੋਈ ਨਾ ਕੋਈ ਜਿਹੜਾ ਬਹਾਨਾ ਲਾ ਕੇ ਉਸ ਨੂੰ ਫਿਰ ਅੰਦਰ ਕਰਾਉਣਗੀਆਂ। ਇਹ ਹੁਣ ਸਿੱਖ ਕੌਮ ਸੋਚੇ ਕਿ ਅਸੀਂ ਕੀ ਕਰਨਾ, ਕੀ ਨਹੀਂ ਕਰਨਾ, ਆਪਣੇ ਵਖੇਵਿਆਂ ਦੇ ਵਿੱਚੋਂ ਕਿੰਨਾ ਕੁ ਬਾਹਰ ਨਿਕਲਣਾ ਜਾਂ ਆਪਸ ਦੇ ਵਿੱਚ ਲੜੀ ਜਾਣਾ ਗਾ, ਕਿਉਂਕਿ ਅਕਾਲੀ ਦਲ ਨਹੀਂ ਚਾਹੁੰਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆਵੇ। ਅਕਾਲੀ ਦਲ ਦੇ ਨੁਮਾਇੰਦੇ ਨਹੀਂ ਚਾਹੁੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਚੋਣ ਲੜੇ। ਉਹ ਕਹਿੰਦੇ ਕਿ ਸਾਡਾ ਸਮਰਥਨ ਕਰੇ, ਅਸੀਂ ਵੱਡੇ ਜਿਹੜੇ ਆ ਪੰਥਕ ਆ, ਅਸੀਂ ਪੰਥ ਦਾ ਘਾਣ ਕੀਤਾ, ਅਸੀਂ ਪੰਥ ਦੇ ਨਾਂ ਤੇ ਵੋਟਾਂ ਲੈਤੀਆਂ, ਅਸੀਂ ਪੰਥ ਦੇ ਨਾਂ ਤੇ ਨੌਜਵਾਨਾਂ ਨੂੰ ਪੁਲਿਸ ਮੁਕਾਬਲੇ ਬਣਾਏ ਨੇ ਕਿ ਅਸੀਂ ਵੱਡੇ ਪੰਥਕ ਆ, ਤੁਸੀਂ ਕੌਣ ਹੋ? ਕੌਣ ਹੁੰਦੇ ਹੋ ਕੱਲ੍ਹ ਦੇ ਜਿਹੜੇ ਨੌਜਵਾਨ? ਇਹ ਗੱਲਾਂ ਲੋਕਾਂ ਦੇ ਹਿਰਦਿਆਂ ਵਿੱਚ ਖੁੱਭੀਆਂ ਪਈਆਂ ਨੇ। ਇਹਨੂੰ ਅਕਾਲੀ ਦਲ ਵਾਲਿਓ ਤੁਸੀਂ ਕੱਢ ਨਹੀਂ ਸਕਦੇ, ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਪਰ ਤੁਹਾਡਾ ਜਿਹੜਾ ਦਿਨੋਂ ਦਿਨ ਹਾਲ ਆ ਜਿਹੜਾ ਉਹ ਮੰਦੜਾ ਹੋਈ ਜਾਂਦਾ ਗਾ। ਤੇ ਤੁਸੀਂ ਤਾਂ ਇੱਕ ਸੱਪ ਵਾਂਗੂ, ਜਿਵੇਂ ਸੱਪ ਵਿਹੁ ਘੋਲਦਾ ਹੁੰਦਾ ਜਿਹੜਾ ਮਰੇ ਤੋਂ ਬਾਅਦ, ਉਹ ਤੁਸੀਂ ਹੁਣ ਵਿਹੁ ਜੀ ਘੋਲੀ ਜਾਓ 2-4 ਸਾਲ ਹੋਰ ਆ, ਬਸ ਇਸ ਤੋਂ ਬਾਅਦ ਤੁਹਾਡਾ ਜਿਹੜਾ ਤੁਸੀਂ ਪੁੱਠੇ ਹੋ ਜਾਓਗੇ, ਜਿਵੇਂ ਸੱਪ ਪੁੱਠਾ ਹੋ ਜਾਂਦਾ। ਤੇ ਕਹਿਣ ਦਾ ਭਾਵ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਜਿੱਤ ਯਕੀਨੀ ਆ, ਤੇ ਜੇ ਯਕੀਨੀ ਆ, ਜਿਹੜੇ ਅੰਮ੍ਰਿਤਪਾਲ ਸਿੰਘ ਨੂੰ ਪਿਆਰ ਕਰਦੇ ਨੇ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਆਪਣੇ ਕਮੈਂਟ ਲਾਈਕ ਕਰਨੇ ਨਾ ਭੁੱਲਿਓ। ਵੱਧ ਤੋਂ ਵੱਧ ਜਿੰਨੇ ਵੀ ਹੋ ਸਕਦਾ ਓਨੀ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਬਾਦਲ ਕਿਆਂ ਤੱਕ, ਖਾਸ ਕਰਕੇ ਬਾਦਲ ਕੇ ਸਭ ਤੋਂ ਜ਼ਿਆਦਾ ਉਹ ਕਰਦੇ ਆ ਨਾ, ਜਿੰਨੀਆਂ ਸੜਾਂ ਮਾਰਦੇ ਆ ਬੈਠ ਕੇ ਵਾਂਗੂ, ਸਭ ਤੋਂ ਜ਼ਿਆਦਾ ਬਾਦਲ ਕੇ ਮਾਰਦੇ ਆ। ਮੈਂ ਤਾਂ ਹੋਰ ਕੋਈ ਦੇਖਿਆ ਨਹੀਂ, ਹੋ ਸਕਦਾ ਕੋਈ ਇੱਕਾ ਦੁੱਕਾ ਬੋਲ ਪਿਆ ਹੋਵੇ, ਪਰ ਵਿਰਸਾ ਵਲਟੋਹਾ, ਸੁਖਬੀਰ ਬਾਦਲ, ਗੁਰਦੀਪ ਖੇੜਾ ਤੇ ਅੱਜ ਇੱਕ ਦੋ ਨੂੰ ਹੋਰ ਕੱਢ ਲਿਆਉਣਗੇ, ਪਤਾ ਨਹੀਂ ਕੀ ਕੁਛ ਜਿਹੜਾ ਬੋਲਣਗੇ। ਚਲੋ ਰੱਬ ਖੈਰ ਕਰੇ ਤੇ ਤੁਸੀਂ ਵੇਖਦੇ ਰਹੋ PUNJABI VIRSA TV। ਮੈਂ ਹਾਂ ਮੱਖਣ ਸਿੰਘ ਉੱਭਾ।